Gallan vicho gal program ਦੇ ਵਿੱਚ ਤੁਹਾਡਾ ਸਭ ਦਾ ਸਵਾਗਤ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਦੇਖੋ ਜੀ, ਗੱਲਾਂ ਤਾਂ ਇੰਨੀਆਂ ਨੇ, ਇੰਨੀਆਂ ਨੇ ਕਿ ਜ਼ਿੰਦਗੀ ਮੁੱਕ ਜਾਏਗੀ, ਗੱਲਾਂ ਨਹੀਂ ਜੇ ਮੁੱਕਣੀਆਂ। ਲੇਕਿਨ ਵਿੱਚੋਂ ਵਿੱਚੋਂ ਜਿਵੇਂ ਜਿਵੇਂ ਯਾਦ ਆਉਂਦੀਆਂ ਰਹਿੰਦੀਆਂ ਨੇ, ਤਿਵੇਂ ਤਿਵੇਂ ਕਰਦੀ ਰਹਿੰਦੀ ਹਾਂ ਮੈਂ ਗੱਲਾਂ। ਅੱਜ ਮੈਨੂੰ ਗੱਲ ਯਾਦ ਆਈ ਬੈਠਿਆਂ ਬੈਠਿਆਂ ਵੀ ਪੰਜਵੀਂ ਜਮਾਤ ਤੱਕ ਸਾਡਾ ਕੋ-ਐਡ ਸਕੂਲ ਸੀ। ਕੋ-ਐਡ ਮੀਨਸ ਜਾਣਦੇ ਹੀ ਹੋ, ਮੁੰਡੇ ਕੁੜੀਆਂ ਦਾ ਇਕੱਠਾ। ਪਰ ਇੰਝ ਹੀ ਹੁੰਦਾ ਸੀ, ਕੋ-ਐਡ ਕਾਹਦਾ ਹੁੰਦਾ ਸੀ? ਨਾ ਤਾਂ ਅਸੀਂ ਛੁੱਟੀ ਵਿੱਚ ਇਕੱਠੇ ਖੇਡਦੇ ਸੀ, ਨਾ ਅਸੀਂ ਵੱਖਰੇ ਵੱਖਰੀ ਲਾਈਨਾਂ ਦੇ ਵਿੱਚ ਬਹਿੰਦੇ ਸੀ, ਬਸ ਕਲਾਸ ਵਿੱਚ ਇੱਕੋ 'ਚ ਬਹਿੰਦੇ ਸੀ। ਇੰਨਾ ਹੀ ਹੁੰਦਾ ਸੀ ਪਹਿਲਾਂ ਕੋ-ਐਡ। ਚਲੋ ਇਹ ਗੱਲ ਤਾਂ ਹੋ ਗਈ। ਮੈਂ ਕੋਈ ਖਾਸ ਬੱਚਿਆਂ ਨੂੰ, ਮੁੰਡਿਆਂ ਨੂੰ ਜਾਣਦੀ ਨਹੀਂ ਸੀ ਜਿਹੜੇ ਮੇਰੇ ਨਾਲ ਪੜ੍ਹਦੇ ਸੀ। ਮੇਰੀ ਭੈਣ ਅਤੇ ਮੈਂ, ਅਸੀਂ ਬਹੁਤ ਸਾਰੇ ਕੰਮ ਇਕੱਠੇ ਹੀ ਕਰਦੇ ਸੀਗੇ, ਵੀ ਆਪਾਂ ਬਾਜ਼ਾਰ ਜਾਣਾ ਤਾਂ, ਜਾਂ ਮੇਰੇ ਮਾਸੜ ਜੀ ਸਿਨੇਮੇ 'ਚ ਲੱਗੇ ਸੀ ਅਤੇ ਉਹ ਕਹਿੰਦੇ ਆਪਣੀ ਮੇਰੇ ਮੰਮਾ ਨੂੰ, ਕਹਿੰਦੇ ਕੁੜੀਆਂ ਨੂੰ ਭੇਜ ਦੇ, ਫਿਲਮ ਵੇਖ ਜਾਣਗੀਆਂ। ਮੇਰੇ ਮੰਮੀ ਕਹਿੰਦੇ ਨਹੀਂ ਨਹੀਂ, ਆਏ ਨਹੀਂ। ਉਹ ਪਤਾ ਪਹਿਲੇ ਜਿਹੜੀਆਂ ਹੁੰਦੀਆਂ ਸੀ ਨਾ ਮਨੋਜ ਕੁਮਾਰ ਦੀਆਂ ਫਿਲਮਾਂ, ਉਹ ਸਾਨੂੰ ਦੇਖਣੀਆਂ ਅਲਾਊਡ ਹੁੰਦੀਆਂ ਸੀਗੀਆਂ। ਦੇਖ ਲਓ ਅੱਜ ਤੱਕ ਕਿਵੇਂ ਬੱਚੇ ਨਿੱਕੇ ਨਿੱਕੇ ਮੋਬਾਈਲਾਂ ਦੇ ਵਿੱਚ ਕਿਵੇਂ ਲੱਗੇ ਪਏ ਨੇ, ਸਾਨੂੰ ਇੰਨਾ ਅਲਾਊਡ ਨਹੀਂ ਸੀ ਹੁੰਦਾ। ਅਤੇ ਖੈਰ ਮੇਰੇ ਮਾਸੜ ਜੀ ਕਹਿ ਗਏ ਅਤੇ ਅਸੀਂ ਦੋਨੋਂ ਭੈਣਾਂ ਟੁਰੀਆਂ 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 ਜਾ ਰਹੀਆਂ ਵਾਂ, ਅਤੇ ਉੱਥੇ ਇੱਕ ਮੁੰਡਾ ਕੋਲੋਂ ਦੀ ਲੰਘਿਆ ਅਤੇ ਕਹਿੰਦਾ, ਤ੍ਰਿਪਤਾ। ਮੈਂ ਇੰਝ ਕਰਕੇ ਵੇਖਿਆ, ਮੈਂ ਨਹੀਂ ਸੀ ਜਾਣਦੀ ਉਹਨੂੰ। ਕਹਿੰਦਾ, ਅੱਜ ਨਹੀਂ ਬੋਲਣਾ। ਮੈਂ ਕਿਹਾ ਪਤਾ ਨਹੀਂ ਕਿਹੜਾ, ਅਸੀਂ ਨਿੱਕੀਆਂ ਨਿੱਕੀਆਂ ਸੱਤਵੀਂ 'ਚ ਪੜ੍ਹਦੀਆਂ ਹੋਵਾਂਗੀਆਂ। ਅਤੇ ਮੈਂ ਕਿਹਾ ਇਹ ਪਤਾ ਨਹੀਂ ਕੌਣ ਹੈਗਾ ਵੀ। ਕਹਿੰਦੀ ਇਹ ਤੇਰੀ ਕਲਾਸ ਵਿੱਚ ਪੜ੍ਹਦਾ ਸੀ। ਮੇਰੀ ਭੈਣ ਕਹਿੰਦੀ, ਤੈਨੂੰ ਨਹੀਂ ਪਤਾ? ਮੈਂ ਕਿਹਾ ਮੈਨੂੰ ਵਾਕਈ ਨਹੀਂ ਸੀ ਪਤਾ, ਪਰ ਚਲੋ ਉਹਨੇ ਕਿਹਾ, ਮੈਂ ਕਿਹਾ ਅੱਛਾ ਪੜ੍ਹਦਾ ਹੋਏਗਾ। ਜਿਹੜਾ ਉਹ ਕਹਿ ਗਿਆ ਨਾ ਅੱਜ ਨਹੀਂ ਬੋਲਣਾ, ਆਏ ਹਾਏ, ਉਸ ਗੱਲ ਨੇ ਤਾਂ ਮੈਨੂੰ ਵਖਤਾ ਹੀ ਪਾ ਦਿੱਤਾ। ਜੇ ਮੇਰੀ ਭੈਣ ਮੈਨੂੰ ਕਹਿੰਦੀ ਹੈ, ਇਹਦਾ ਮਤਲਬ ਇਹ ਵੇ ਤੂੰ ਰੋਜ਼ ਇਹਦੇ ਨਾਲ ਗੱਲਾਂ ਕਰਦੀ। ਭਾਈ ਮੈਂ ਉਹਦਾ ਨਾਂ ਨਹੀਂ ਜਾਣਦੀ, ਸ਼ਕਲ ਨਹੀਂ ਜਾਣਦੀ, ਕੁਛ ਵੀ ਨਹੀਂ। ਸਾਈਕਲ ਤੋਂ ਲੰਘੀ ਜਾ ਰਿਹਾ ਕੈਂਚੀ ਜਿਹੀ ਚਲਾਈ ਕੇ, ਅਤੇ ਲਓ ਜੀ ਉਹ ਮੈਂ, ਖੈਰ ਭੈਣ ਮੇਰੀ ਮਗਰ ਪੈ ਗਈ। ਸਿਨੇਮਾ ਅਸੀਂ ਵੇਖ ਆਏ ਅਤੇ ਮੈਨੂੰ ਪਤਾ ਸੀ ਵੀ ਇਹ ਸ਼ੈਤਾਨ ਬਹੁਤ ਹੈ। ਮੈਨੂੰ ਸਾਰੇ ਰਸਤੇ ਪਟਾਉਂਦੀ ਗਈ, ਮੰਮੀ ਨੂੰ ਦੱਸਾਂ, ਡੈਡੀ ਨੂੰ ਦੱਸਾਂ, ਮੰਮੀ ਨੂੰ ਦੱਸਾਂ। ਮੈਂ ਜੀ ਭੈੜਾ ਜਿਹਾ ਮੂੰਹ ਬਣਾ ਕੇ, ਫਿਲਮ ਫੁਲਮ ਕਿਹੜੀ ਸੀ, ਬਸ ਮੇਰਾ ਤਾਂ ਵੈਸੇ ਹੀ ਸੈਂਸਟਿਵ ਇੰਨੀ ਸਾਂ ਅਤੇ ਮੈਨੂੰ ਤਾਂ ਮੁੜ ਕੇ ਸਾਰਾ ਕੁਝ ਭੁੱਲ ਜਾਂਦਾ ਸੀ। ਐਨੀਵੇ, ਕਹਿੰਦੀ, ਇੱਕ ਸ਼ਰਤ ਤੇ ਨਹੀਂ ਦੱਸਦੀ। ਮੈਂ ਕੀ? ਕਹਿੰਦੀ, ਜਿਹੜੀ ਮੇਰੀ ਭਾਂਡੇ ਮਾਂਜਣ ਵਾਲੀ ਡਿਊਟੀ ਹੈ ਨਾ, ਉਹ ਤੂੰ ਲੈ। ਹਾਏ, ਮੈਂ ਕਿਹਾ ਅੱਛਾ। ਮੈਂ ਡਰ ਗਈ। ਮੈਂ ਕਿਹਾ ਪਤਾ ਨਹੀਂ ਹੁਣ ਕੀ ਬਣੇਗਾ, ਇਹ ਕਹਿਣਗੇ, ਡੈਡੀ ਕੁਝ ਕਹਿਣਗੇ, ਮੰਮੀ ਕਹਿਣਗੇ, ਜੀ ਕਿ ਮੈਨੂੰ ਪਤਾ ਸੀ ਉਹ ਇੰਨਾ ਵੀ ਮਾਂ ਮੇਰੀ ਥੋੜ੍ਹਾ ਜਿਹਾ ਕਰ ਜਾਂਦੀ ਸੀ। ਲਓ ਮੈਂ ਫਿਰ ਕਿਹਾ, ਮੈਂ ਕਿਹਾ ਅੱਛਾ, ਮਾਂਜ ਦਿਆਂ। ਭਾਈ ਮੈਂ ਭਾਂਡੇ ਰੋਜ਼ ਉਹਦੇ ਹਿੱਸੇ ਦੇ ਭਾਂਡੇ ਮਾਂਜਣੇ। ਮੰਮੀ ਕਹਿੰਦੇ, ਭਾਂਡੇ ਤੂੰ ਕਿਉਂ ਮਾਂਜਦੀ ਹੈ? ਮੈਂ ਕਿਹਾ ਮੰਮੀ ਵੈਸੇ ਹੀ ਮਾਂਜ ਦਿੰਦੀ ਹਾਂ। ਹੁਣ ਉਹਨਾਂ ਨੂੰ ਕੀ ਦੱਸਾਂ? ਉਹ ਵਿੱਚੋਂ ਖੜਖੜ ਹੱਸਿਆ ਕਰੇ ਵੀ ਮਜ਼ਾ ਆ ਰਿਹਾ, ਫਸਾ ਲਈ ਮੈਂ। ਚਲੋ ਕੋਈ ਨਹੀਂ, ਕਿਸੇ ਦਿਨ ਤਾਂ ਅਖੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਆ ਗਿਆ ਉਹ ਦਿਨ ਵੀ। ਘਰ ਮਹਿਮਾਨ ਆਏ ਹੋਏ ਸੀ, ਅੰਦਰ ਬੈਠੇ ਹੋਏ ਸੀ ਤੇ ਚਾਹ ਬਣਾ ਰਹੀ ਸਾਂ ਮੈਂ ਤੇ ਜੋਗਿੰਦਰ ਵੀ। ਤੇ ਅਸੀਂ ਚਾਹ ਜਦੋਂ ਅੰਦਰ ਬਣਾ ਰਹੇ ਤੇ ਉਹਨੇ ਨਾ ਮੈਨੂੰ ਪਤਾ ਨਹੀਂ ਕਿੱਦਾਂ ਮੁੱਕਾ ਮਾਰਿਆ ਤੇ ਮੈਨੂੰ ਲੱਗ ਗਈ ਸੱਟ, ਨੱਕ ਦੇ ਵਿੱਚ ਖੂਨ ਆ ਗਿਆ ਸਮਥਿੰਗ। ਮੈਂ ਅੰਦਰ ਜਾਣ ਲੱਗੀ ਰੋਂਦੀ ਰੋਂਦੀ ਵੀ ਮੈਨੂੰ ਮਾਰਿਆ। ਤੇ ਛੋਟੀ ਸੀ ਮੇਰੇ ਨਾਲੋਂ, ਛੋਟੀ ਏ ਹੈਗੀ ਹੈ ਅਜੇ ਵੀ, ਸ਼ੈਤਾਨ ਹੈ ਅਜੇ ਵੀ। 3 ਸਾਲ ਦਾ ਫਰਕ ਸੀ। ਤੇ ਮਾਂ ਨੂੰ ਖੈਰ ਮੈਨੂੰ ਉਹਨੇ ਜਾਣ ਨਹੀਂ ਦਿੱਤਾ, ਬਾਹਾਂ ਤੋਂ ਫੜ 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 ਕੇ ਘੜੀਸ ਘੜੀਸ ਕੇ ਰਸੋਈ ਦੇ ਵਿੱਚ ਰੱਖ ਲਿਆ ਵੀ ਤੂੰ ਨਾ ਜਾ। ਮੈਂ ਕਿਉਂ ਨਾ ਜਾਵਾਂ, ਮੈਨੂੰ ਤੂੰ ਮਾਰਿਆ। ਮੈਂ ਥੋੜ੍ਹੀ ਜਿਹੀ ਮੈਨੂੰ ਵੀ ਹੈ ਸੀ ਵੀ ਇਹ ਮੈਨੂੰ ਇਹਨੇ ਥੱਲੇ ਲਾਇਆ ਹੋਇਆ, ਤੇ ਚਲੋ। ਕਹਿੰਦੀ ਮੰਮੀ ਨਾ ਦੱਸ। ਮੈਂ ਕਿਹਾ ਫਿਰ ਮੈਂ ਭਾਂਡੇ ਵੀ ਮਾਂਜਦੀ। ਕਹਿੰਦੀ ਚਲੋ ਉਹ ਗੱਲ ਪੂਰੀ ਹੋ ਗਈ, ਰਹਿਣ ਦੇ, ਹੁਣ ਤੂੰ ਤੇਰੇ ਕੋਲ ਭਾਂਡੇ ਨਹੀਂ ਮਜਾਵਾਂਗੀ, ਪਰ ਮੰਮੀ ਨਾ ਦੱਸੀ। ਮੈਂ ਕਿਹਾ ਚਲੋ ਠੀਕ। ਉਹ ਗੱਲ ਜਿਹੜੀ ਸੀ ਉਹਦੇ ਨਾਲ ਬਰਾਬਰ ਹੋ ਗਈ ਤੇ ਜਾਨ ਛੁੱਟੀ ਮੇਰੀ ਭਾਂਡੇ ਮਾਂਜਣ ਤੋਂ। ਨਹੀਂ ਤਾਂ ਉਸ ਕੁੜੀ ਨੇ ਇੱਕ ਮਹੀਨਾ ਘੱਟੋ ਘੱਟ ਮੇਰੇ ਕੋਲੋਂ ਭਾਂਡੇ ਮੰਜਾਏ, ਜਿਹੜੇ ਕਿ ਡਿਊਟੀ ਉਹਦੀ ਸੀ। ਇੱਦਾਂ ਭੈਣਾਂ ਭਰਾਵਾਂ ਦੇ ਵਿੱਚ ਪਿਆਰ ਵੀ ਬੜਾ ਹੁੰਦਾ ਤੇ ਇੱਕ ਦੂਜੇ ਨਾਲ ਰੀਸ ਵੀ ਬੜੀ ਹੁੰਦੀ ਹੈ ਤੇ ਇੱਕ ਦੂਜੇ ਦੇ ਨਾਲ ਆਪਾਂ ਜਿੱਦਾਂ ਵੀ ਬੜੀਆਂ ਕਰੀਦੀਆਂ ਨੇ। ਮੈਨੂੰ ਲੱਗਦਾ ਸਾਰੇ ਕਰਦੇ ਹੋਵਾਂਗੇ। ਅੱਜ ਕੱਲ੍ਹ ਤੇ ਭੈਣ ਭਰਾ ਥੋੜ੍ਹੇ ਹੋ ਗਏ ਨੇ ਤੇ ਗੱਲਾਂ ਵੀ ਘੱਟ ਗਈਆਂ ਨੇ। ਸਾਡੇ ਜ਼ਮਾਨੇ ਦੇ ਵਿੱਚ ਇਹੋ ਜਿਹੀਆਂ ਬਹੁਤ ਗੱਲਾਂ ਹੁੰਦੀਆਂ ਸੀ। ਅਗਲਾ ਤੁਹਾਨੂੰ ਫੇਰ ਐਪੀਸੋਡ ਦੇ ਵਿੱਚ ਆਪਣੇ ਭਰਾ ਦੀ ਗੱਲ ਸੁਣਾਵਾਂਗੀ, ਰਜਤ।